ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੀ ਹਾਂ ਜੀ ਮੈਂ ਖੇਤ ਦੇ ਵਿੱਚ ਕੁਝ ਹਰੀਆਂ ਪੱਤੇਦਾਰ ਸਬਜ਼ੀਆਂ ਲਗਾਉਣ, ਤੇ ਉਹਨਾਂ ਦੀ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ ਕਿ ਤੁਸੀਂ ਕਿਹੜੀ ਕਿਹੜੀ ਸਬਜ਼ੀ ਸਟਾਰਟਿੰਗ ਦੇ ਵਿੱਚ ਅਕਤੂਬਰ ਵਿੱਚ ਲਗਾ ਸਕਦੇ ਹੋ। ਮੇਨ ਮੇਨ ਕੁਝ ਸਬਜ਼ੀਆਂ ਆ, ਸਾਰੀਆਂ ਹਜੇ ਨਹੀਂ ਲੱਗਣੀਆਂ, ਤੇ ਉਹਨਾਂ ਸਾਰੀਆਂ ਦੇ ਬੀਜ, ਲਗਭਗ 15-20 ਸਬਜ਼ੀਆਂ ਵਾ, ਉਹਨਾਂ ਦੇ ਬੀਜ ਮੈਂ ਤੁਹਾਨੂੰ ਦਿਖਾਉਣੀ ਆ। ਧਨੀਆ ਹੋ ਜਾਣਾ ਆਸਾਨੀ ਦੇ ਨਾਲ ਪੰਜਾਬ ਦੇ ਵਿੱਚ। ਮੇਥੀ, ਕਸੂਰੀ ਮੇਥੀ ਜਿਹਨੂੰ ਕਹਿ ਦਿੰਦੇ ਆ, ਉਹ ਵਾਲੀ। ਇਹਨੂੰ ਅਸੀਂ ਮੇਥੇ ਕਹਿੰਦੇ ਆ, ਜ਼ਿਆਦਾਤਰ ਇਹਨੂੰ ਵੀ ਮੇਥੀ ਕਹਿ ਦਿੰਦੇ ਆ, ਪਰ ਇਹ ਮੇਥੇ ਹੁੰਦੇ ਆ। ਇਹ ਵਾਲੀ ਹੋ ਗਈ ਜੀ ਦੇਸੀ ਪਾਲਕ, ਹਾਈਬ੍ਰਿਡ ਪਾਲਕ, ਚੁਲਾਈ ਹਰੀ ਤੇ ਲਾਲ ਦੋਨੋਂ ਚੁਲਾਈਆਂ। ਇਹ ਵਾਲਾ ਹੈਗਾ ਜੀ ਲਾਲ ਤੇ ਚਿੱਟਾ ਸ਼ਲਗਮ, ਦੇਸੀ ਮੂਲੀਆਂ। ਇਹ ਕੁਛ ਹੈਗੇ ਜੀ ਖੀਰੇ ਦੇ ਬੀਜ। ਇੱਧਰ ਹੈਗੀਆਂ ਜੀ ਫਰਾਂਸਬੀਨ ਦੀਆਂ ਫਲੀਆਂ, ਸਿੰਪਲ ਫਲੀਆਂ ਜਿਹੜੀਆਂ ਹੁੰਦੀਆਂ ਉਹ ਵਾਲੀਆਂ ਆ ਇਹ। ਇਹ ਵਾਲੀਆਂ ਵੀ ਛੋਟੇ ਬੂਟੇ ਵਾਲੀਆਂ ਫਲੀਆਂ। ਇਹ ਵਾਲੇ ਹੈਗੇ ਜੀ ਹਾਈਬ੍ਰਿਡ ਮਟਰ। ਇਹ ਹੈਗੇ ਸਵੀਟ ਕੋਰਨ। ਇਹ ਹੈਗੀ ਜੀ ਥੋੜੀ ਜੀ ਭਿੰਡੀ। ਤੇ ਇਹ ਵਾਲੀ ਹੈਗੀ ਆ ਜੀ ਦੇਸੀ ਲਾਲ ਗਾਜਰ। ਤੇ ਆ ਵੀ ਹਾਈਬ੍ਰਿਡ ਪਾਲਕ ਹੀ ਆ, ਇਹ ਮੈਂ ਛੱਤ ਤੇ ਲਗਾਣੀ ਆ। ਇਹ ਲਗਭਗ 15-20 ਸਬਜ਼ੀਆਂ ਮੈਂ ਤੁਹਾਨੂੰ ਮੇਨ ਮੇਨ ਦਿਖਾਤੀਆਂ ਆ। ਤੇ ਇਹਨਾਂ ਵਾਸਤੇ ਇਸ ਤਰ੍ਹਾਂ ਆਪਾਂ ਛੋਟੀਆਂ ਛੋਟੀਆਂ ਕਿਆਰੀਆਂ ਬਣਾ ਲਈਆਂ, ਤੁਸੀਂ ਦੇਖ ਸਕਦੇ ਹੋ। ਇੱਕ ਕਿਆਰੀ ਇੱਥੋਂ ਤੱਕ ਆ, ਫਿਰ ਦੂਜੀ ਕਿਆਰੀ, ਫਿਰ ਤੀਜੀ ਕਿਆਰੀ, ਫਿਰ ਚੌਥੀ ਕਿਆਰੀ। ਇਸ ਤਰ੍ਹਾਂ ਆਪਾਂ ਛੋਟੀ ਛੋਟੀਆਂ ਕਿਆਰੀਆਂ ਬਣਾ ਲਈਆਂ। ਤੇ ਹੁਣ ਮੈਂ ਲਗਾਉਣ ਲੱਗੀ ਇੱਥੇ। ਲਗਾਉਣ ਵਾਸਤੇ ਆਪਾਂ ਉਹੀ ਧਨੀਏ ਦਾ ਬੀਜ ਲੈ ਲਿਆ ਵਾ। ਅਸੀਂ ਇਸ ਤਰ੍ਹਾਂ ਖੇਲਾਂ ਦੇ ਵਿੱਚ ਲਗਾਉਣੀ ਹੁੰਨੀ ਆ ਮੈਂ, ਕਿਉਂਕਿ ਜਦੋਂ ਆਪਾਂ ਗੁੱਡਣਾ ਨਾ, ਫਿਰ ਆਪਾਂ ਨੂੰ ਆਸਾਨੀ ਰਹਿੰਦੀ ਆ। ਜੇ ਆਪਾਂ ਛੱਟਾ ਦੇ ਕੇ ਲੱਗ ਤਾਂ ਛੇਤੀ ਜਾਂਦਾ ਤੇ ਸੌਖਾ ਵੀ ਲੱਗ ਜਾਂਦਾ, ਪਰ ਛੱਟੇ ਨਾਲ ਕੀ ਹੁੰਦਾ, ਬਾਅਦ ਚ ਗੁੱਡਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਮੈਂ ਇਸ ਤਰ੍ਹਾਂ ਛੋਟੀ ਛੋਟੀਆਂ ਖੇਲਾਂ ਬਣਾ ਲੈਣੀ ਹੁੰਨੀ ਆ। ਪਹਿਲੀ ਖੇਲ ਇੱਥੇ ਬਣਾਈ ਸੀ ਮੈਂ, ਦੂਜੀ ਖੇਲ ਇੱਥੇ ਬਣਾਤੀ 1 ਫੁੱਟ ਛੱਡ ਕੇ, ਤੀਜੀ ਖੇਲ ਫਿਰ 1 ਫੁੱਟ ਛੱਡ ਕੇ ਅੱਗੇ ਬਣਾ ਦਾਂਗੇ ਆਪਾਂ। ਬਸ 1.25 ਇੰਚੀ ਡੂੰਘੀ ਜਿਹੜੀ ਆ, ਇਸ ਤਰ੍ਹਾਂ ਬਣਾ ਕੇ ਲਾਈਨ, ਇਹਦੇ ਵਿੱਚ ਜਿਹੜੇ ਬੀਜ ਆ ਆਪਾਂ ਥੋੜੇ ਬੀਜ ਮੈਂ ਸੰਘਣੀ ਕੇਰਦੀ ਹੁੰਨੀ ਆ, ਕਿਉਂਕਿ ਕਈ ਵਾਰੀ ਕੀ ਹੁੰਦਾ, ਧਨੀਆ ਜ਼ਿਆਦਾਤਰ ਨਾ ਉੱਗਦਾ ਨਹੀਂ ਹੈਗਾ। ਵੈਸੇ ਸਾਡੇ ਪੰਜਾਬ ਦੇ ਵਿੱਚ ਹੁਣ ਇਸ ਤਰ੍ਹਾਂ ਨਾ ਧਨੀਆ ਇਦਾਂ ਟੁਕੜਿਆਂ 'ਚ ਹੀ ਆਉਂਦਾ ਵਾ। ਜੇ ਸਬੂਤਾ ਹੋਵੇ ਤਾਂ ਤੁਸੀਂ ਇਹਨੂੰ ਤੋੜ ਕੇ ਬੀਜੋ, ਕਿਉਂਕਿ ਸਬੂਤਾ ਧਨੀਆ ਉੱਗਣਾ ਨਹੀਂ ਹੈਗਾ, ਉਹ ਫਿਰ ਤੁਹਾਨੂੰ ਭੇਣਾ ਪੈਣਾ ਜਾਂ ਕਾਫੀ ਟਾਈਮ। ਤੇ ਇਹਦੇ ਤੁਸੀਂ ਇਸ ਤਰ੍ਹਾਂ ਬਰੀਕ ਬਰੀਕ ਟੁਕੜੇ ਕਰ ਲਓ ਤੇ ਹੋ ਸਕੇ ਤਾਂ ਉੱਤੇ ਕੋਈ ਫੰਗੀਸਾਈਡ ਵਗੈਰਾ ਲਗਾ ਲਓ। ਇਸ ਤਰ੍ਹਾਂ ਆਪਾਂ ਇਹਨੂੰ ਕੇਰ ਦੇਵਾਂਗੇ। ਥੋੜਾ ਸੰਘਣਾ ਕੇਰ ਦੇਣਾ ਵਾ, ਕਿਉਂਕਿ ਸੰਘਣਾ ਉੱਗ ਆਊਗਾ ਤਾਂ ਆਪਾਂ ਬਾਅਦ ਵਿੱਚ ਪੱਟ ਲਾਂਗੇ, ਪਰ ਜੇ ਵਿਰਲਾ ਉੱਗਿਆ ਤੇ ਬਾਅਦ ਵਿੱਚ ਫਿਰ ਆਪਾਂ ਨੂੰ ਨਾ ਦੁਬਾਰਾ ਦੁਬਾਰਾ ਲਾਉਣਾ ਬਹੁਤ ਔਖਾ ਹੁੰਦਾ। ਤੇ ਬਸ ਇਸ ਤਰ੍ਹਾਂ ਇਹਦੇ ਵਿੱਚ ਜਿਹੜੀ ਮਿੱਟੀ ਆ ਉਹ ਪਾ ਦੇਣੀ ਆਪਾਂ।
ਇਹ ਹੋ ਗਿਆ ਧਨੀਆ ਲਗਾਉਣ ਦਾ ਸਿੰਪਲ ਤਰੀਕਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਕਿਆਰੀਆਂ ਬਣਾਓ ਤੇ ਬਸ ਚੱਕ ਲਓ ਇਸ ਤਰ੍ਹਾਂ ਦੀਆਂ ਸੋਟੀਆਂ, ਡੰਡੇ, ਕਹੀਆਂ, ਰੰਬੇ ਤੇ ਆਪਣੇ ਘਰ ਦੇ ਵਿੱਚ ਖਾਣ ਜੋਗੀਆਂ ਆਪਦੀਆਂ ਸਬਜ਼ੀਆਂ ਜ਼ਰੂਰ ਲਗਾਓ। ਹੁਣ ਮੈਂ ਸਾਰਾ ਇਸੇ ਤਰ੍ਹਾਂ ਪਹਿਲਾਂ ਧਨੀਆ ਲਗਾ ਲਵਾਂ, ਫਿਰ ਅੱਗੇ ਆਪਾਂ ਤੁਹਾਡੇ ਨਾਲ ਮੇਥੀ ਸ਼ੇਅਰ ਕਰਦੇ ਆ। 2 ਨੰਬਰ ਕਿਆਰੀ ਦੇ ਵਿੱਚ ਆ ਗਈ ਆ ਮੈਂ ਤੇ ਇਹ ਮੈਂ ਲੈ ਲਿਆ ਜੀ ਬਰੀਕ ਵਾਲਾ ਕਸੂਰੀ ਮੇਥੀ ਦੇ ਦਾਣੇ। ਇਹ ਵੀ ਤੁਸੀਂ ਚਾਹੋ ਤਾਂ ਛੱਟਾ ਦੇ ਕੇ ਲਗਾ ਸਕਦੇ ਹੋ, ਜੇ ਤੁਸੀਂ ਛੇਤੀ ਕੰਮ ਨਿਬੇੜਨਾ ਤੇ ਜੇ ਤੁਹਾਡੇ ਕੋਲ ਥੋੜਾ ਟਾਈਮ ਹੈਗਾ ਆ, ਫਿਰ ਤੁਸੀਂ ਇਸ ਤਰ੍ਹਾਂ ਕਿਆਰੀਆਂ ਬਣਾ ਕੇ ਲਗਾਓ ਇਹਨੂੰ ਵੀ ਫੁੱਟ ਫੁੱਟ ਦੀ ਦੂਰੀ ਤੇ, ਕਿਉਂਕਿ ਬਾਅਦ ਵਿੱਚ ਗੁੱਡਣ ਦੇ ਵਿੱਚ ਆਪਾਂ ਨੂੰ ਆਸਾਨੀ ਰਹੂਗੀ। ਇਹਦਾ ਜਿਹੜਾ ਛੱਟਾ ਤੁਸੀਂ ਬਹੁਤ ਹੀ ਜ਼ਿਆਦਾ ਵਿਰਲਾ ਵਿਰਲਾ ਦੇਣਾ, ਕਿਉਂਕਿ ਬਹੁਤ ਜ਼ਿਆਦਾ ਮੇਥੀ ਉੱਗ ਆਉਂਦੀ ਹੁੰਦੀ ਆ ਤੇ ਬਾਅਦ ਵਿੱਚ ਫਿਰ ਆਪਾਂ ਨੂੰ ਪੱਟਣੀ ਪੈਂਦੀ, ਕਿਉਂਕਿ ਦਾਣਾ ਬਰੀਕ ਹੁੰਦਾ ਨਾ, ਇਸ ਕਰਕੇ ਬਸ ਇਸ ਤਰ੍ਹਾਂ ਹਲਕੀ ਮਿੱਟੀ ਪਾਣੀ, ਮੇਥੀ ਦੇ ਉੱਤੇ ਮਿੱਟੀ ਨਹੀਂ ਪਾਣੀ, ਹੋ ਸਕੇ ਤਾਂ ਪਾਓ ਹੀ ਨਾ, ਕਿਉਂਕਿ ਪਾਣੀ ਦੇ ਨਾਲ ਇਹਨੇ ਇੰਨੀ ਕੁ ਮਿੱਟੀ ਆਪਣੇ ਆਪ ਹੀ ਇਹਦੇ ਉੱਤੇ ਹੋ ਜਾਣੀ ਆ। ਬਿਲਕੁਲ ਹਲਕੀ ਹਲਕੀ ਬਸ। ਅੱਜ ਛੇਵਾਂ ਦਿਨ ਹੋ ਗਿਆ ਜੀ ਤੇ ਮੈਂ ਲੱਗੀ ਸੀ ਤੁਹਾਨੂੰ ਜਿਹੜੀਆਂ ਆਪਾਂ ਸਬਜ਼ੀਆਂ ਲਾਈਆਂ ਸੀ ਉਹ ਦਿਖਾਉਣ, ਕਿਉਂਕਿ ਮੈਂ ਵੀਡੀਓ ਪਾਈ ਨਹੀਂ ਉਦਣ ਦੀ। ਮੈਂ ਕਿਹਾ ਜਦੋਂ ਸਬਜ਼ੀ ਉੱਗ ਆਊਗੀ ਤੇ ਫੇਰ ਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਇਹ ਹੈਗੇ ਆ ਜੀ ਮੇਥੇ, ਤੁਸੀਂ ਦੇਖ ਸਕਦੇ ਹੋ ਮੇਥੇ ਸਾਰੇ ਹੀ ਆਪਣੇ ਉੱਗੇ ਆ, ਇੱਕ ਸਾਰ ਹੀ ਸਾਰੇ ਬੂਟੇ ਉੱਗੇ ਆ, ਕੋਈ ਵੀ ਨਹੀਂ ਰਹਿ ਗਿਆ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ ਵੀ ਸਿਰਫ ਬੀਜਣਾ ਹੀ ਨਹੀਂ ਹੈਗਾ, ਸਬਜ਼ੀ ਉੱਗਦੀ ਵੀ ਆਪਣੀ 90% ਆ ਇਸ ਤਰ੍ਹਾਂ। ਕੋਈ 10% ਹੋ ਸਕਦਾ ਕੋਈ ਬੀਜ ਪੁਰਾਣਾ ਹੋਵੇ ਤੇ ਨਾ ਉੱਗੇ। ਇਹ ਉੱਗੀਆਂ ਜੀ ਮੂਲੀਆਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜੀਆਂ ਮੂਲੀਆਂ ਉੱਗੀਆਂ, ਕੋਈ ਵੀ ਸੀਡ ਜਿਹੜਾ ਉਹ ਨਹੀਂ ਰਹਿ ਗਿਆ ਉੱਗਣ ਤੋਂ। ਤੇ ਜਿੱਥੇ ਲੱਗੂਗਾ ਵੀ ਮੈਨੂੰ ਸੰਘਣੀ ਆ, ਉੱਥੋਂ ਫਿਰ ਮੈਂ ਇਹਨਾਂ ਨੂੰ ਪੱਟ ਦੂੰਗੀ। ਇੱਧਰ ਹੈਗੀ ਜੀ ਆਪਣੀ ਪਾਲਕ, ਕਿਉਂਕਿ ਵਿੱਚ ਹਜੇ ਕੱਖ ਵੀ ਹੈ ਨਾ, ਘਾਹ ਵਾ, ਇਸ ਕਰਕੇ ਜ਼ਿਆਦਾ ਨਹੀਂ ਦਿਸ ਰਿਹਾ ਹੈਗਾ। ਤੇ ਇਹੀ ਦੇਖਿਓ ਤੁਸੀਂ 5-6 ਦਿਨਾਂ ਨੂੰ ਬਹੁਤ ਜ਼ਿਆਦਾ ਹੋ ਜਾਣੀ ਆ। ਇੱਧਰ ਆਪਾਂ ਬੀਜਿਆ ਸੀ ਜੀ ਤੋਰੀਆ, ਤੇ ਤੋਰੀਆ ਤੇ ਆਪਣਾ ਸਾਗ ਤੋੜਨ ਲਾਇਕ ਵੀ ਹੋ ਗਿਆ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਬਹੁਤ ਛੇਤੀ ਵੱਧਦਾ, ਇਹਦਾ ਸੀਜ਼ਨ ਹੈ ਨਾ ਹੁਣ, ਇਸ ਕਰਕੇ ਬਹੁਤ ਛੇਤੀ ਵੱਧਦਾ ਇਹ। ਇਹ ਹੈਗੀ ਜੀ ਮੇਥੀ, ਆਹ ਵਾਲੀ ਮੇਥੀ ਆ। ਆਹ ਜਿਹੜਾ ਵਿੱਚ ਇਦਾਂ ਹੈ ਨਾ, ਇਹ ਘਾਹ ਵਾ। ਥੋੜੀ ਜਿਹੀ ਹੋਰ ਵੱਡੀ ਹੋਊਗੀ ਨਾ, ਫਿਰ ਮੈਂ ਇਹਨੂੰ ਗੁੱਡੂੰਗੀ, ਹਜੇ ਤਾਂ ਪਤਾ ਹੀ ਨਹੀਂ ਲੱਗ ਰਿਹਾ ਇੰਨਾ। ਇਹ ਵਾਲੀ ਮੇਥੀ ਆ। ਤੇ ਧਨੀਆ ਨਹੀਂ ਹਲੇ ਉੱਗਿਆ, ਕਿਉਂਕਿ ਧਨੀਆ ਤੁਸੀਂ ਸਾਰੇ ਜਾਣਦੇ ਹੀ ਹੋ, 10 ਦਿਨ ਲੈ ਜਾਂਦੇ ਆ। ਸਿਰਫ ਘਾਹ ਹੀ ਉੱਗਿਆ ਵਾ, ਧਨੀਆ ਨਹੀਂ ਉੱਗਿਆ। ਆਹ ਦੇਖੋ ਇੱਥੇ ਉੱਗਿਆ ਆ ਆਹ ਵਾਲਾ, ਆਹ ਜਿਹੜਾ ਇਹ ਧਨੀਏ ਦੇ ਬੀਜ ਆ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਪਹਿਚਾਣ ਆ ਨਾ, ਉਹਨਾਂ ਨੇ ਪਹਿਚਾਣ ਲੈਣਾ। ਆਹ ਵਾਲੇ ਧਨੀਏ ਦੇ ਬੀਜ ਆ ਇੰਨੇ ਕੁ ਬਸ, ਬਾਕੀ ਸਾਰਾ ਹੀ ਘਾਹ ਵਾ। ਆਹ ਜਿਹੜਾ ਨਿਕਲ ਰਿਹਾ ਨਾ ਆਹ ਵਾਲਾ, ਇਹ ਆ ਧਨੀਆ। ਤੇ ਬਸ 1-2 ਦਿਨ ਤੱਕ ਨਿਕਲ ਜਾਣਾ ਹੈ। ਤੇ ਇਹ ਵੀਡੀਓ ਮੈਂ ਹੁਣ ਅਪਲੋਡ ਕਰ ਦੇਣੀ ਆ, ਧਨੀਏ ਦੀ ਮੈਂ ਵੇਟ ਨਹੀਂ ਕਰਨੀ। ਮੈਂ ਸਿਰਫ ਤੁਹਾਨੂੰ ਦਿਖਾਣਾ ਸੀ ਕਿ 100% ਰਿਜ਼ਲਟ ਲੈਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਮੈਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਦਿਖਾਉਂਦੀ ਹੈਗੀ ਜਿਹਦਾ ਕਿ ਕੋਈ ਮਤਲਬ ਨਾ ਹੋਵੇ, ਜਾਂ ਮੈਂ ਖੁਦ ਉਹ ਕੰਮ ਨਾ ਕਰਦੀ ਹੋਵਾਂ ਤੇ ਮੈਂ ਤੁਹਾਨੂੰ ਵੀਡੀਓ ਬਣਾ ਬਣਾ ਇਦਾਂ ਦਿਖਾਉਂਦੀ ਰਵਾਂ।
ਇਹ ਆਪਣਾ ਸੀਗਾ ਜੀ ਪੋਈ ਸਾਗ। ਇਹਦੇ ਵਿੱਚ ਇਸ ਤਰ੍ਹਾਂ ਦੀ ਤੁਸੀਂ ਦੇਖ ਸਕਦੇ ਹੋ ਜੜੀਆਂ ਬੂਟੀਆਂ ਬਹੁਤ ਉੱਗੀਆਂ ਹੋਈਆਂ ਆ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਨੂੰ ਪਸ਼ੂ ਡੰਗਰ ਹੀ ਖਾ ਸਕਦੇ ਆ ਤੇ ਆਪਾਂ ਵਿੱਚੋਂ ਪੱਟ ਦੇਣੀਆਂ। ਤਾਂ ਆਹ ਵਾਲੀ ਜਿਹੜੀ ਇੱਟ ਸਿੱਟ ਆ, ਇਹਦੀ ਤਾਂ ਭੁਰਜੀ ਬਣਾਈ ਜਾਂਦੀ ਹੈ ਵੈਸੇ, ਪਰ ਮੈਂ ਬਹੁਤ ਘੱਟ ਹੀ ਬਣਾਉਣੀ ਹੁੰਦੀ ਆ। ਇਹ ਵੀ ਇੱਕ ਮੈਡੀਸਨ ਦੀ ਪਲਾਂਟ ਆ, ਤੁਸੀਂ ਚਾਹੋ ਤਾਂ ਇਹਦੀ ਵਰਤੋਂ ਕਰ ਸਕਦੇ ਹੋ, ਭੁਰਜੀ ਬਣਾ ਸਕਦੇ ਹੋ ਜਾਂ ਸਾਗ ਵਿੱਚ ਵੀ ਇਹਨੂੰ ਪਾ ਸਕਦੇ ਹੋ। ਇਹ ਹੈਗਾ ਜੀ ਮੋਥਾ। ਮੋਥਾ ਸਭ ਤੋਂ ਭੈੜਾ ਲੱਗਦਾ ਮੈਨੂੰ, ਕਿਉਂਕਿ ਇਹ ਇੰਨਾ ਜ਼ਿਆਦਾ ਢੀਠ ਬੂਟਾ ਆ ਨਾ, ਨਾ ਤਾਂ ਇਹ ਸੁੱਕਦਾ ਹੀ ਆ, ਪੱਟ ਕੇ ਵੀ ਇਹਨੂੰ ਸਿੱਟ ਦੋ ਤਾਂ ਵੀ ਇਹਨੇ ਇੱਦਾਂ ਹੀ ਖੜ੍ਹੇ ਰਹਿਣਾ। ਤੇ ਕਿਸੇ ਦਿਨ ਮੈਂ ਤੁਹਾਡੇ ਨਾਲ ਨਾ ਗੁਡਾਈ ਦੀ ਵੀ ਵੀਡੀਓ ਸ਼ੇਅਰ ਕਰੂੰਗੀ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਗੁੱਡਣ ਦੀਆਂ ਜਾਂ ਇਸ ਤਰ੍ਹਾਂ ਦੀਆਂ ਵੀ ਵੀਡੀਓ ਪਾਵਾਂ, ਤਾਂ ਤੁਸੀਂ ਮੈਨੂੰ ਕਮੈਂਟ ਕਰਿਓ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣੀਆਂ ਚਾਹੁੰਦੇ ਹੋ, ਕਿਉਂਕਿ ਮੈਂ ਸਾਰਾ ਕੰਮ ਖੁਦ ਹੀ ਕਰਦੀ ਹਾਂ ਖੇਤੀਬਾੜੀ ਦਾ। A to Z ਕੰਮ ਜਿਹੜਾ ਮੈਂ ਆਪ ਕਰਦੀ ਹਾਂ, ਖਾਦ ਪਾਉਣ ਤੋਂ ਲੈ ਕੇ ਗੁੱਡ ਗਡਾਈ ਆ, ਮਤਲਬ ਟੋਟਲੀ ਕੰਮ। ਤੇ ਤੁਸੀਂ ਮੈਨੂੰ ਕਮੈਂਟ ਕਰਿਓ ਕਿ ਕਿਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਫਿਰ ਮੈਂ ਤੁਹਾਡੇ ਨਾਲ ਉਹ ਵੀ ਜਿਹੜੀਆਂ ਸ਼ੇਅਰ ਕਰਿਆ ਕਰੂੰਗੀ। ਤੇ ਹੁਣ ਤਾਂ ਮੈਂ ਸਿਰਫ ਆਹ ਵੀਡੀਓ ਹੀ ਬਣਾਉਣ ਆਈ ਸੀ ਤੇ ਮੈਨੂੰ ਘਾਹ ਦਿਸ ਗਿਆ, ਤੇ ਜਦੋਂ ਫਿਰ ਘਾਹ ਮੈਂ ਦੇਖ ਲਾਂ ਤੇ ਮੈਨੂੰ ਲੱਗਦਾ ਹੁੰਦਾ ਵੀ ਇਹਨੂੰ ਮੈਂ ਹੁਣ ਵਿੱਚੋਂ ਕੱਢ ਹੀ ਦੇਵਾਂ, ਤਾਂ ਕਿ ਆਪਣੇ ਜਿਹੜੇ ਬੂਟੇ ਆ ਇਹ ਖਰਾਬ ਨਾ ਕਰੇ। ਤਾਂ ਆਹ ਮੈਂ ਬਸ ਪੱਟ ਦਿੱਤਾ ਇੱਥੋਂ ਥੋੜ੍ਹਾ ਕੁ। ਤੇ ਹੁਣ ਵੀਡੀਓ ਦੀ ਮੈਂ ਸਮਾਪਤੀ ਕਰਦੀ ਹਾਂ, ਕਿਉਂਕਿ ਤੁਹਾਡਾ ਵੀ ਟਾਈਮ ਵੇਸਟ ਹੋ ਰਿਹਾ ਤੇ ਮੇਰਾ ਤੇ ਰੋਜ਼ ਦਾ ਹੀ ਕੰਮ ਆ। ਪੋਈ ਸਾਗ ਆਪਣਾ ਬਹੁਤ ਸੋਹਣਾ ਹੋ ਗਿਆ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗੀਆਂ ਹੋਣਗੀਆਂ। ਜੇਕਰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।